ਮੈਂ ਪੰਜਾਬੀ ਯੂਨੀਵਰਸਿਟੀ ਸਾਹਮਣੇ ਵਿਦਿਆ ਨਗਰ ਤੋਂ ਹਾਂ ਜੀ, ਗੁਰਬਾਜ ਸਿੰਘ।
ਠੀਕ ਹੈ ਜੀ। ਔਰ ਕੀ ਪ੍ਰੋਬਲਮਾਂ ਸੀ ਸਰਵਿਸ ਪੈਕ ਵਰਤਣ ਤੋਂ ਪਹਿਲਾਂ ਜੀ?
ਪ੍ਰੋਬਲਮ ਮੈਨੂੰ ਪੇਟ ਦੀ ਪ੍ਰੋਬਲਮ ਸੀ ਜੀ, ਐਸਿਡ ਬਣਦਾ ਸੀ।
ਠੀਕ ਹੈ ਜੀ।
ਤੇ ਜੇ ਉਹ ਖਾਂਦਾ ਪੀਂਦਾ ਸੀ ਜੀ, ਕੁਛ ਵੀ ਆਪਾਂ ਖਾ ਲੈਂਦੇ ਹਾਂ ਤੇ ਉਹ ਹਜ਼ਮ ਨਹੀਂ ਸੀ ਹੁੰਦਾ। ਤੇ ਇਹ ਪ੍ਰੋਬਲਮ ਆਉਂਦੀ ਸੀ।
ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਚੱਲ ਰਹੀ ਸੀ?
ਇਹ 7-8 ਸਾਲ ਤੋਂ ਚੱਲ ਰਹੀ ਸੀ ਜੀ।
ਓਕੇ ਜੀ।
ਲਗਾਤਾਰ ਹੀ ਚੱਲੀ ਜਾਂਦੀ ਸੀ, ਪਰ ਜਦ ਤੱਕ ਦਵਾਈ ਖਾ ਲੈਣੀ ਹੈ, ਚੰਗੇ ਵਧੀਆ ਡਾਕਟਰ ਤੋਂ ਮੈਂ ਦਵਾਈ ਲਿਆਉਂਦਾ ਸੀ।
ਅੱਛਾ ਜੀ।
ਤੇ ਬਿਲਕੁਲ ਜਿੰਨਾ ਕੁ ਚਿਰ ਦੇ ਦਵਾਈ ਖਾਣੀ ਹੈ, ਉਨਾ ਚਿਰ ਠੀਕ ਰਹਿਣਾ, ਉਹ ਤੋਂ ਬਾਅਦ ਫੇਰ ਉਹ ਉਹੀ ਹਾਲ ਹੋ ਜਾਂਦਾ ਸੀ।
ਉਹੀ ਹਾਲ ਹੋ ਜਾਂਦਾ ਸੀ ਫਿਰ? ਓਕੇ ਜੀ। ਤੇ ਹੁਣ ਜਿਵੇਂ ਤੁਸੀਂ ਸਰਵਿਸ ਪੈਕ ਯੂਜ਼ ਕੀਤਾ, ਕੀ ਫਰਕ ਪੈ ਗਿਆ ਜੀ? ਕਿੰਨਾ ਕੁ ਫਰਕ ਪੈ ਗਿਆ?
ਮੈਨੂੰ ਇਹ ਹਫ਼ਤਾ ਕੁ ਹੋਇਆ ਸ਼ੁਰੂ ਕੀਤੇ ਨੂੰ। ਤੇ ਮੈਨੂੰ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ।
ਠੀਕ ਹੈ ਜੀ। ਓਕੇ ਜੀ।
ਹਾਂ, ਮੈਂ ਤਾਂ ਇਹ।